ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, Awaaz E Khalak ਦੇ ਪ੍ਰੋਗਰਾਮ ਸੱਤਾ ਦੀ ਸ਼ਰਦਲ ਤੇ ਤੁਹਾਡਾ ਸਵਾਗਤ। ਪੰਜਾਬ ਦੇ ਵਿੱਚ ਉਪ ਚੋਣਾਂ ਦਾ ਜਿਹੜਾ ਮਾਹੌਲ ਹੈ, ਉਪ ਚੋਣਾਂ ਦਾ ਮੌਸਮ ਆ, ਉਹ ਆਪਣੀ ਚਰਮ ਸੀਮਾ ਤੇ ਪੁੱਜਦਾ ਜਾ ਰਿਹਾ। ਇੱਕ ਪਾਸੇ ਜਦੋਂ ਚਾਰ ਵਿਧਾਨ ਸਭਾ ਹਲਕਿਆਂ ਦੀ ਚੋਣ ਆ, ਜਿਹੜੀ ਜਿਮਨੀ ਚੋਣ ਆ, ਉਹ ਤੁਹਾਡੇ ਸਾਰਿਆਂ ਦੇ ਸਨਮੁਖ ਆਉਣ ਵਾਲੀ ਆ। ਗਿੱਦੜਬਾਹਾ ਤੋਂ ਵਿਧਾਇਕ ਜਿੱਤ ਕੇ ਪਾਰਲੀਮੈਂਟ ਮੈਂਬਰ ਬਣ ਗਏ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ। ਉਹਨਾਂ ਦੇ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੀ ਚੋਣ ਆ ਜਿਹੜੀ, ਉਹ ਸੀਟ ਖਾਲੀ ਹੋਣ ਕਾਰਨ ਪੈਂਡਿੰਗ ਆ, ਆਉਣ ਵਾਲੇ ਦਿਨਾਂ ਵਿੱਚ ਹੋਣ ਵਾਲੀ ਆ। ਚੱਬੇਵਾਲ ਤੋਂ ਵਿਧਾਇਕ ਰਾਜਕੁਮਾਰ ਚੱਬੇਵਾਲ ਜੀ ਹੁਸ਼ਿਆਰਪੁਰ ਤੋਂ ਸੰਸਦ ਮੈਂਬਰ ਬਣ ਚੁੱਕੇ ਨੇ, ਉਹਨਾਂ ਦੀ ਸੀਟ ਖਾਲੀ ਹੋ ਚੁੱਕੀ ਹੈ ਚੱਬੇਵਾਲ। ਬਰਨਾਲਾ ਤੋਂ ਵਿਧਾਇਕ ਤੇ ਮੰਤਰੀ ਮੀਤ ਹੇਅਰ ਜੀ ਐਮਪੀ ਬਣ ਚੁੱਕੇ ਨੇ ਸੰਗਰੂਰ ਤੋਂ, ਉਹਨਾਂ ਦੀ ਸੀਟ ਖਾਲੀ ਹੈ ਬਰਨਾਲਾ। ਤਿੰਨ ਸੀਟਾਂ ਜਿੱਥੇ ਇਹ ਖਾਲੀ ਨੇ, ਚੌਥੀ ਸੀਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਉਹਨਾਂ ਦੀ ਸੀਟ ਹੈ ਡੇਰਾ ਬਾਬਾ ਨਾਨਕ, ਉਹ ਖਾਲੀ ਹੋ ਚੁੱਕੀ ਹੈ। ਪਰ ਜਿਹੜੀ ਚਰਚਾ ਸਭ ਤੋਂ ਵੱਧ ਹੋ ਰਹੀ ਹੈ ਉਹ ਇਸ ਵੇਲੇ ਉਹ ਅਕਾਲੀ ਦਲ ਦੇ ਵਿਧਾਨਕਾਰ, ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਡਾਕਟਰ ਸੁਖਵਿੰਦਰ ਸਿੰਘ ਸੁੱਖੀ, ਜਿਨ੍ਹਾਂ ਦੀ ਇੱਜ਼ਤ ਸ਼੍ਰੋਮਣੀ ਅਕਾਲੀ ਦਲ ਵਿੱਚ ਸਭ ਤੋਂ ਵੱਧ ਸੀ, ਉਹਨਾਂ ਵੱਲੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਜਾਣ ਤੋਂ ਬਾਅਦ ਪੰਜਵੀਂ ਜਿਹੜੀ ਉਪ ਚੋਣ ਹੈ ਵਿਧਾਨ ਸਭਾ ਦੀ, ਉਹਦਾ ਖਤਰਾ ਵੀ ਸਿਰ ਤੇ ਮੰਡਰਾ ਰਿਹਾ, ਕਿਉਂਕਿ ਟੈਕਨੀਕਲੀ ਡਾਕਟਰ ਸੁੱਖੀ ਨੂੰ ਹੁਣ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇਣਾ ਪੈਣਾ, ਕਿਉਂਕਿ ਉਹ ਰਹਿ ਨਹੀਂ ਸਕਦੇ। ਬਾਈਲਾਜ਼ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਨਕਾਰ ਇੱਕ ਰਜਿਸਟਰਡ ਪਾਰਟੀ ਦੇ ਵਿਧਾਨਕਾਰ ਹੋਣ ਕਾਰਨ ਉਹ ਆਮ ਆਦਮੀ ਪਾਰਟੀ ਲਈ ਕੰਮ ਨਹੀਂ ਕਰ ਸਕਦੇ। ਸਪੀਕਰ ਦੀ ਰੂਲਿੰਗ ਆ ਜਿਹੜੀ, ਆਉਣ ਵਾਲੇ ਦਿਨਾਂ ਦੇ ਵਿੱਚ ਸਪੀਕਰ ਸਾਹਿਬ ਆਪਣਾ ਫੈਸਲਾ ਦੇ ਦੇਣਗੇ ਜਾਂ ਡਾਕਟਰ ਸੁੱਖੀ ਅਸਤੀਫਾ ਦੇ ਦੇਣਗੇ, ਕਿਉਂਕਿ ਉਹਨਾਂ ਵੱਲੋਂ ਫੈਸਲਾ ਹੀ ਇਹ ਸੋਚ ਸਮਝ ਕੇ ਕੀਤਾ ਗਿਆ ਹੋ ਸਕਦਾ ਹੈ। ਹੁਣ ਆਈਏ ਆਪਾਂ ਵਿਧਾਨ ਸਭਾ ਉਪ ਚੋਣਾਂ ਦੇ ਇਤਿਹਾਸ ਵੱਲ ਥੋੜ੍ਹਾ ਜਿਹਾ ਪਿੱਛੇ ਜਾਣਾ ਚਾਹੁੰਦੇ ਹਾਂ, ਕਿਉਂਕਿ ਵਾਰ-ਵਾਰ ਜਦੋਂ ਵਿਧਾਨ ਸਭਾ ਦੀਆਂ ਉਪ ਚੋਣਾਂ ਹੁੰਦੀਆਂ ਨੇ ਤੇ ਇਹਦਾ ਜਿਹੜਾ ਬੋਝ ਆ ਉਹ ਸੂਬੇ ਦੇ ਲੋਕਾਂ ਦੇ ਸਿਰ ਤੇ ਉੱਤੇ ਪੈਂਦਾ ਹੈ। ਸਿਆਸੀ ਪਾਰਟੀਆਂ ਬਹੁਤ ਕੁਝ ਉੱਥੇ ਪੈਸਾ ਖਰਚਦੀਆਂ ਨੇ, ਟਕਰਾਅ ਹੁੰਦਾ, ਲੜਾਈਆਂ ਝਗੜੇ, ਭਾਈਚਾਰਕ ਸਾਂਝ, ਡੈਮੋਕ੍ਰੇਸੀ ਨੂੰ ਖਤਰਾ, ਬਹੁਤ ਕੁਝ ਇਹਨਾਂ ਚੋਣਾਂ ਦੇ ਵਿੱਚ ਵਾਪਰਦਾ ਹੈ। ਗੱਲ ਸ਼ੁਰੂ ਕਿੱਥੋਂ ਹੁੰਦੀ ਹੈ? 1995 ਦਾ ਸਮਾਂ ਹੈ। ਮੁੱਖ ਮੰਤਰੀ ਉਸ ਵੇਲੇ ਪੰਜਾਬ ਦੇ ਸਰਦਾਰ ਬੇਅੰਤ ਸਿੰਘ ਹੋਣੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਨੇ। ਸ਼੍ਰੋਮਣੀ ਅਕਾਲੀ ਦਲ ਆਪਣੇ ਪੱਬ ਲਾਉਣ ਦੇ ਯਤਨ ਕਰ ਰਿਹਾ। 84 ਤੋਂ ਬਾਅਦ ਲਗਾਤਾਰ ਵਿਖਰੇਵਿਆਂ ਦੇ ਵਿੱਚੋਂ, ਵਿਖੜੇ ਪੈਂਡਿਆਂ ਦੇ ਵਿੱਚੋਂ ਲੰਘਦੀਆਂ ਸਿਆਸੀ ਪਾਰਟੀਆਂ 85 ਦੇ ਵਿੱਚ ਬੇਅੰਤ ਸਿੰਘ ਸਰਕਾਰ ਦੇ ਕਾਰਜਕਾਲ ਦੌਰਾਨ ਇੱਕ ਵਿਧਾਨ ਸਭਾ ਦੀ ਚੋਣ ਆਉਂਦੀ ਹੈ। ਉਸ ਚੋਣ ਦੇ ਵਿੱਚ ਬਾਦਲ ਪਰਿਵਾਰ ਗਿੱਦੜਬਾਹਾ, ਕਿਉਂਕਿ ਉਹਨਾਂ ਦੀ ਜੱਦੀ ਸੀਟ ਹੈ, ਨਾਲ ਲੱਗਦੀ ਸੀਟ ਹੈ ਉਹਨਾਂ ਦੇ ਹਲਕੇ ਦੇ ਲੰਬੀ ਦੇ, ਤੇ ਉੱਥੋਂ ਬਹੁਤ ਛੋਟੀ ਉਮਰ ਦੇ ਆਪਣੇ ਭਤੀਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੀਂ, ਉਹਨਾਂ ਨੂੰ, ਮਨਪ੍ਰੀਤ ਸਿੰਘ ਬਾਦਲ ਨੂੰ ਚੋਣ ਮੈਦਾਨ ਵਿੱਚ ਉਤਾਰਦੇ ਨੇ ਤੇ ਬਹੁਤ ਟਫ ਮੁਕਾਬਲਾ ਇਸ ਸੀਟ ਤੇ, ਗਿੱਦੜਬਾਹਾ ਦੇ ਸੀਟ ਦੇ ਉੱਤੇ। ਮਨਪ੍ਰੀਤ ਸਿੰਘ ਬਾਦਲ ਦਾ ਰਾਜਨੀਤਿਕ ਸਫ਼ਰ ਆ ਜਿਹੜਾ ਉੱਥੋਂ ਸ਼ੁਰੂ ਹੁੰਦਾ ਹੈ ਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਬਹੁਤ ਟਫ ਮੁਕਾਬਲੇ ਤੋਂ ਬਾਅਦ ਇਹ ਚੋਣ ਸੀ ਜਿਹੜੀ ਉਹ ਜਿੱਤ ਜਾਂਦੇ ਨੇ। ਇੱਥੋਂ ਸ਼ੁਰੂ ਹੁੰਦਾ ਹੈ ਇੱਕ ਇਤਿਹਾਸ ਵਿਧਾਨ ਸਭਾ ਉਪ ਚੋਣਾਂ ਦਾ। ਉਪ ਚੋਣ ਹੁੰਦੀ ਕਦੋਂ ਆ? ਕਿਸੇ ਸੀਟ ਤੋਂ ਵਿਧਾਨਕਾਰ ਵੱਲੋਂ ਅਸਤੀਫਾ ਦੇ ਦਿੱਤੇ ਜਾਣ ਤੋਂ ਬਾਅਦ, ਜਾਂ ਕਿਸੇ ਵਿਧਾਨਕਾਰ ਦੀ ਮੌਤ ਹੋ ਜਾਣ ਤੋਂ ਬਾਅਦ, ਜਾਂ ਕਿਸੇ ਵੱਡੀ ਸੰਸਦੀ ਸੀਟ ਲਈ ਚੁਣੇ ਜਾਣ ਤੋਂ ਬਾਅਦ, ਵਿਧਾਨ ਸਭਾ ਦੀ ਸੀਟ ਛੱਡੇ ਜਾਣ ਤੋਂ ਬਾਅਦ ਜਿਹੜਾ ਇਹ ਮਾਮਲਾ ਜਿਹੜਾ ਸਾਹਮਣੇ ਆਉਂਦਾ ਹੈ। ਜਦੋਂ ਗਿੱਦੜਬਾਹਾ ਤੋਂ ਮਨਪ੍ਰੀਤ ਸਿੰਘ ਬਾਦਲ ਐਮਐਲਏ ਬਣਦੇ ਨੇ, ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੀ ਸਰਕਾਰ ਹੈ, ਤੇ ਉਸ ਤੋਂ ਬਾਅਦ ਸੱਤਾਧਾਰੀ ਪਾਰਟੀਆਂ ਨਵੇਂ ਤਰੀਕੇ ਨਾਲ ਉਪ ਚੋਣਾਂ ਬਾਰੇ ਸੋਚਣਾ ਸ਼ੁਰੂ ਕਰਦੀਆਂ ਨੇ, ਜਿੱਥੋਂ ਲੋਕਤੰਤਰ ਦਾ ਕਤਲ ਸ਼ੁਰੂ ਹੁੰਦਾ ਹੈ। ਹੁਣ ਆਈਏ ਆਪਾਂ ਥੋੜ੍ਹਾ ਜਿਹਾ ਵਿਚਾਰ ਵੱਲ ਕਿ ਜਿੱਥੇ ਚਾਰ ਚੋਣਾਂ ਸਿਰ ਤੇ ਆਈਆਂ ਨੇ ਵਿਧਾਨ ਸਭਾ ਦੀਆਂ, ਆਖਰ ਕਿਹੜੀਆਂ ਮਜਬੂਰੀਆਂ ਨੇ? ਜਦੋਂ 7 ਤੋਂ 17 ਤੱਕ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਵਿੱਚ ਸਰਕਾਰ ਰਹੀ, ਦੋ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਨੇ ਪੰਜਾਬ ਦੇ, ਉਹਦੇ ਵਿੱਚ ਸਭ ਤੋਂ ਵੱਧ ਚੋਣਾਂ ਦਾ ਜਿਹੜਾ ਸੇਕ ਸੀ ਪੰਜਾਬ ਵਾਸੀਆਂ ਨੂੰ ਸਹਿਣਾ ਪਿਆ ਵਿਧਾਨ ਸਭਾ ਦੀਆਂ ਉਪ ਚੋਣਾਂ ਦਾ। ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੋਣਾਂ ਹੁੰਦੀਆਂ ਨੇ? ਉਹਦੇ ਵਿੱਚ ਚੋਣ ਹੁੰਦੀ ਹੈ ਧੂਰੀ ਦੀ। ਧੂਰੀ ਤੋਂ ਵਿਧਾਇਕ ਸਨ ਅਰਵਿੰਦ ਖੰਨਾ ਜੀ। ਉਹ ਕਾਂਗਰਸ ਪਾਰਟੀ ਦੇ ਵਿਧਾਨਕਾਰ ਹੁੰਦੇ ਹੁੰਦੇ ਆਪਣੀ ਸੀਟ ਛੱਡ ਗਏ, ਵਿਚਾਲੇ ਅਸਤੀਫਾ ਦੇ ਗਏ, ਕਹਿੰਦੇ ਮੇਰਾ ਰਾਜਨੀਤੀ ਵਿੱਚ ਕੋਈ ਇੰਟਰਸਟ ਨਹੀਂ। ਜਦੋਂ ਅਰਵਿੰਦ ਖੰਨਾ ਧੂਰੀ ਦੀ ਸੀਟ ਛੱਡ ਕੇ ਇੱਥੋਂ ਚਲੇ ਜਾਂਦੇ ਨੇ, ਉਡਾਰੀ ਮਾਰ ਜਾਂਦੇ ਨੇ, ਉਦੋਂ ਅਰਵਿੰਦ ਖੰਨਾ ਜੀ ਖਾਲੀ ਹੋਈ ਸੀਟ ਤੋਂ ਗੋਬਿੰਦ ਸਿੰਘ ਲੌਂਗੋਵਾਲ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਂਦਾ ਹੈ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਮੋਗਾ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਨੇ ਜੋਗਿੰਦਰਪਾਲ ਜੈਨ ਜੀ, ਹੁਣ ਇਸ ਦੁਨੀਆ ਤੇ ਨਹੀਂ ਰਹੇ। ਉਹਨਾਂ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਨ ਵਾਸਤੇ ਇੱਕ ਬਿਜ਼ਨਸ ਪੱਖ ਤੋਂ, ਕਿਉਂਕਿ ਵੱਡੇ ਬਿਜ਼ਨਸਮੈਨ ਸਨ, ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਨੇ ਮੋਗੇ ਤੋਂ, ਪਤਾ ਨਹੀਂ ਕਿ ਕੀ ਫਾਇਦਾ ਕੀ ਨੁਕਸਾਨ ਸੀ ਉਸ ਗੱਲ ਦਾ, ਇਸ ਗੱਲ ਦੀ ਅੱਜ ਤੱਕ ਸਮਝ ਨਹੀਂ ਲੱਗੀ। ਜਦੋਂ ਸ਼੍ਰੋਮਣੀ ਅਕਾਲੀ ਦਲ ਕੋਲ ਪੂਰੇ ਵਿਧਾਇਕ ਸਨ, ਸੱਤਾ ਨੂੰ ਕੋਈ ਖਤਰਾ ਨਹੀਂ ਸੀ, ਪਰ ਕੀ ਸੱਚਮੁੱਚ ਇੱਕ ਈਗੋ ਸੀ ਜਿਹੜੀ ਉਹ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵਿੱਚ ਦੇਖੀ ਉਸ ਵੇਲੇ, ਜਦੋਂ ਜੋਗਿੰਦਰਪਾਲ ਜੈਨ ਨੂੰ ਬਹੁਤ ਟਫ ਮੁਕਾਬਲੇ ਦੇ ਵਿੱਚ, ਬਹੁਤ ਟਫ ਕਹਿ ਸਕਦੇ ਹਾਂ, ਜਿੰਨਾ ਮੁਕਾਬਲਾ ਮੋਗਾ ਉਪ ਚੋਣ ਤੇ ਹੋਇਆ ਸੀ, ਜੋਗਿੰਦਰਪਾਲ ਜੈਨ ਦਾ ਰਿਜ਼ਾਈਨ ਕਰਾਇਆ, ਉਹਨਾਂ ਨੂੰ ਅਕਾਲੀ ਦਲ 'ਚ ਸ਼ਾਮਲ ਕੀਤਾ ਤੇ ਫਿਰ ਉਹਨਾਂ ਨੂੰ ਉਪ ਚੋਣ ਲੜਾਈ। ਤੇ ਜਿਹੜੇ ਲਹੂਰ ਉਸ ਵੇਲੇ ਅਕਾਲੀ ਆਗੂਆਂ ਦੇ ਮੋਗਾ ਵਿਖੇ ਵੇਖੇ ਗਏ, ਉਹ ਹੈਰਾਨੀਜਨਕ ਸਨ। ਹਾਲਾਂਕਿ ਜਥੇਦਾਰ ਤੋਤਾ ਸਿੰਘ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੂਰਅੰਦੇਸ਼ੀ ਸੋਚ ਵਾਲੇ, ਚੋਣਾਂ ਲੜਨ ਦੇ ਮਾਹਰ ਆਗੂਆਂ ਵਜੋਂ ਜਾਣੇ ਜਾਂਦੇ ਸਨ ਤੇ ਉਹਨਾਂ ਚੋਣ ਲੜੀ ਤੇ ਜਿੱਤੀ ਬਹੁਤ ਘੱਟ ਮਾਰਜਨ ਨਾਲ। ਤੇ ਜੋਗਿੰਦਰਪਾਲ ਜੈਨ ਨੂੰ ਅਕਾਲੀ ਦਲ ਦਾ ਵਿਧਾਇਕ ਬਣਾ ਕੇ ਪਤਾ ਨਹੀਂ ਕਿਹੜੀ ਜੰਗ ਜਿੱਤੀ, ਪਰ ਪੰਜਾਬ ਵਾਸੀਆਂ ਨੇ ਉਸ ਉਪ ਚੋਣ ਦਾ, ਅਕਾਲੀ ਵਰਕਰਾਂ ਨੇ, ਪੰਜਾਬ ਵਾਸੀਆਂ ਨੇ, ਕਾਂਗਰਸ, ਸਾਰੀਆਂ ਪਾਰਟੀਆਂ ਨੇ ਸੇਕ ਝੱਲਿਆ। ਤਲਵੰਡੀ ਸਾਬੋ ਤੋਂ ਚੰਗੇ ਭਲੇ ਵਿਧਾਨਕਾਰ ਜੀਤ ਮਹਿੰਦਰ ਸਿੰਘ ਸਿੱਧੂ ਬੜੇ ਵਧੀਆ ਕਾਂਗਰਸ ਪਾਰਟੀ ਦੇ ਵਿਧਾਇਕ ਸਨ। ਪਤਾ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀ ਸੋਚਿਆ, ਉਹਦਾ ਰਿਜ਼ਾਈਨ ਕਰਾਇਆ ਤੇ ਉਹਨਾਂ ਨੂੰ ਉਪ ਚੋਣ ਕਰਾ ਕੇ ਮੈਦਾਨ ਵਿੱਚ ਉਤਾਰਿਆ ਗਿਆ। ਬਠਿੰਡਾ ਸੀਟ ਲੜੀ, ਬਹੁਤ ਟਫ ਮੁਕਾਬਲਾ ਹੋਇਆ ਤੇ ਉੱਥੇ ਉਹ ਸੀਟ ਲੜਨ ਤੋਂ ਬਾਅਦ ਜਿੱਤੀ ਵੀ ਅਕਾਲੀ ਦਲ ਨੇ। ਪੰਜਾਬ ਵਾਸੀਆਂ ਨੇ ਫਿਰ ਇੱਕ ਸੀਟ ਦਾ ਸੰਤਾਪ ਸੀ ਜਿਹੜਾ ਉਹ ਝੱਲਿਆ। ਹੁਣ ਸ਼ੇਰ ਸਿੰਘ ਘੁਬਾਇਆ ਫਿਰੋਜ਼ਪੁਰ ਤੋਂ ਮੈਂਬਰ ਪਾਰਲੀਮੈਂਟ ਬਣਦੇ ਨੇ ਜਦੋਂ, ਇਹ ਗੱਲ ਅਲੱਗ ਆ ਕਿ ਉਹ ਕਾਂਗਰਸ ਪਾਰਟੀ ਦੀ ਸੀਟ ਸੀ ਤੇ ਉਹਦੇ ਨਾਲ ਇੱਕ ਸੀਟ ਲੁਧਿਆਣੇ ਦੀ ਅਕਾਲੀ ਦਲ ਦੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਸੀਟ ਖਾਲੀ ਹੋਈ ਸੀ ਕਿਉਂਕਿ ਹਰਵਿੰਦਰ ਸਿੰਘ ਫੂਲਕਾ ਆਮ ਆਦਮੀ ਪਾਰਟੀ ਦੇ ਅਸਤੀਫਾ ਦੇ ਗਏ ਸਨ। ਦੋ ਉਪ ਚੋਣਾਂ ਹੁੰਦੀਆਂ ਨੇ, ਦੋ ਉਪ ਚੋਣਾਂ ਜਲਾਲਾਬਾਦ ਤੇ ਲੁਧਿਆਣਾ। ਤੁਸੀਂ ਹੈਰਾਨ ਹੋਵੋਗੇ ਕਿ ਦੋਨਾਂ ਉਪ ਚੋਣਾਂ ਤੇ ਕਰੋੜਾਂ ਰੁਪਇਆ ਖਰਚ ਹੋਇਆ। ਬਹੁਤ ਧਨਾਢ ਉਮੀਦਵਾਰ ਸਨ ਰਵਿੰਦਰ ਆਂਵਲਾ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਕੈਪਟਨ ਅਮਰਿੰਦਰ ਸਿੰਘ ਦੇ ਹੀ ਸਨੇਹੀ ਕੈਪਟਨ ਸੰਦੀਪ ਸਿੰਘ ਸੰਧੂ ਨੂੰ ਲੁਧਿਆਣਾ ਵਿਖੇ, ਲੁਧਿਆਣਾ ਜ਼ਿਲ੍ਹੇ ਵਿੱਚ ਪੈਂਦੀ ਦਾਖਾ ਵਿਧਾਨ ਸਭਾ ਸੀਟ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਗਿਆ, ਜਿੱਥੇ ਉਹਨਾਂ ਦਾ ਮੁਕਾਬਲਾ ਮਨਪ੍ਰੀਤ ਸਿੰਘ ਇਆਲੀ ਨਾਲ ਹੁੰਦਾ ਹੈ। ਕਰੋੜਾਂ ਰੁਪਇਆ ਖਰਚਿਆ ਗਿਆ ਦੋਨਾਂ ਪਾਰਟੀਆਂ ਦਾ। ਕਰੋੜਾਂ ਰੁਪਇਆ ਰਵਿੰਦਰ ਆਂਵਲਾ ਵਰਗੇ ਧਨਾਢ ਬੰਦੇ ਨੇ ਫਿਰ ਉਹ ਜਲਾਲਾਬਾਦ ਸੀਟ ਤੇ ਖਰਚਿਆ, ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਛੱਡੀ ਸੀ। ਮੈਂ ਮਾਫ ਕਰਨਾ, ਮੈਂ ਸ਼ੇਰ ਸਿੰਘ ਘੁਬਾਇਆ ਦਾ ਜ਼ਿਕਰ ਕੀਤਾ ਸੀ। ਉਹ ਸੀਟ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂਕਿ ਸੰਸਦ ਮੈਂਬਰ ਬਣ ਗਏ ਸਨ, ਉਹਨਾਂ ਨੇ ਛੱਡੀ ਸੀ। ਉਸ ਸੀਟ ਦੇ ਉੱਤੇ ਫਿਰ ਹੈਰਾਨੀਜਨਕ ਤੱਥ ਕਿ ਸਰਦਾਰ ਰਵਿੰਦਰ ਆਂਵਲਾ ਜੀ ਉੱਥੇ ਐਮਐਲਏ ਬਣ ਜਾਂਦੇ ਨੇ। ਇਸ ਤੋਂ ਪਹਿਲਾਂ ਜਦੋਂ ਸ਼ੇਰ ਸਿੰਘ ਘੁਬਾਇਆ ਵਾਲੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਸੀ, ਉਹ ਹੁਣ ਤੁਹਾਡੇ ਧਿਆਨ ਵਿੱਚ ਲਿਆਉਣ ਦਾ ਯਤਨ ਕਰਾਂ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਪ ਚੋਣ ਲੜੀ ਜਦੋਂ ਉਹਨਾਂ ਨੇ ਕੈਬਨਿਟ ਮੰਤਰੀ ਬਣਨਾ ਸੀ, ਉਪ ਮੁੱਖ ਮੰਤਰੀ ਬਣਨਾ ਸੀ ਪੰਜਾਬ ਦੇ। ਉਹਨਾਂ ਜਲਾਲਾਬਾਦ ਤੋਂ ਸ਼ੇਰ ਸਿੰਘ ਘੁਬਾਇਆ ਦੀ ਛੱਡੀ ਹੋਈ ਖਾਲੀ ਸੀਟ ਤੋਂ ਚੋਣ ਲੜੀ, ਉਹ ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ ਤੇ ਉੱਥੇ ਉਹਨਾਂ ਉਪ ਚੋਣ ਲੜੀ ਤੇ ਉੱਥੋਂ ਐਮਐਲਏ ਬਣ ਕੇ ਉਹ ਬਹੁਤ ਟਫ, ਬਹੁਤ ਇੱਕ ਅਲੱਗ ਕਿਸਮ ਦੀ ਲੜਾਈ ਉੱਥੇ ਹੋਈ ਤੇ ਸੁਖਬੀਰ ਸਿੰਘ ਬਾਦਲ ਉੱਥੋਂ ਚੋਣ ਜਿੱਤਦੇ ਨੇ।
ਹੁਣ ਜਿਹੜੀ ਗੱਲ ਗਿੱਦੜਬਾਹਾ, ਜਿਹੜੀ ਡੇਰਾ ਬਾਬਾ ਨਾਨਕ, ਬਰਨਾਲਾ, ਚੱਬੇਵਾਲ, ਚਾਰ ਸੀਟਾਂ ਤੋਂ ਬਾਅਦ ਪੰਜਵੀਂ ਬੰਗਾ, ਗੱਲ ਉੱਥੇ ਆ ਖੜਦੀ ਹੈ ਜਿਹੜੀ ਗਲਤੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਪ ਚੋਣਾਂ ਬਾਰ-ਬਾਰ ਬਿਨਾਂ ਲੋੜ ਤੋਂ ਦੂਸਰੀਆਂ ਪਾਰਟੀਆਂ ਦੇ ਵਿਧਾਇਕ, ਦੂਸਰੀਆਂ ਪਾਰਟੀਆਂ ਨੂੰ ਕਮਜ਼ੋਰ ਕਰਨ ਵਾਸਤੇ ਉਹਨਾਂ ਦੇ ਵਿਧਾਇਕਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ, ਫਿਰ ਉਹਨਾਂ ਨੂੰ ਉੱਥੇ ਉਪ ਚੋਣਾਂ ਕਰਾ ਕੇ ਉਹਨਾਂ ਹੀ ਬੰਦਿਆਂ ਨੂੰ ਦੁਬਾਰਾ ਜਿਤਾਇਆ, ਤੇ ਉਹੀ ਗਲਤੀ ਪੰਜਾਬ ਦੀ ਮੌਜੂਦਾ ਸਰਕਾਰ ਆ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਕਰ ਰਹੀ ਹੈ। ਕਿਵੇਂ? ਡਾਕਟਰ ਸੁਖਵਿੰਦਰ ਸਿੰਘ ਸੁੱਖੀ ਸ਼੍ਰੋਮਣੀ ਅਕਾਲੀ ਦਲ ਦੇ ਅਤਿ ਰਿਸਪੈਕਟਡ ਵਿਧਾਇਕ ਨੇ। ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਉਹ ਕਹਿੰਦੇ ਕੋਈ ਨਾਰਾਜ਼ਗੀ ਨਹੀਂ। ਉਹ ਕਹਿੰਦੇ ਮੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਸਤਿਕਾਰ ਮਿਲਿਆ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਹਾਲਾਂਕਿ ਕੁਝ ਸਮਾਂ ਪਹਿਲਾਂ ਉਹਨਾਂ ਆਖਿਆ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਅਕਾਲੀ ਦਲ ਚੱਲ ਹੀ ਨਹੀਂ ਸਕਦਾ। ਉਸ ਤੋਂ ਬਾਅਦ ਉਹਨਾਂ ਨੂੰ ਕੋਰ ਕਮੇਟੀ ਦੇ ਵਿੱਚ ਵੀ ਸ਼ਾਮਲ ਕਰ ਗਿਆ। ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਪਾਵਰ ਵਾਲੀ ਕੋਰ ਕਮੇਟੀ, ਜਿਹਦੇ ਵਿੱਚ 23 ਕੁ ਮੈਂਬਰ ਸ਼ਾਮਲ ਕੀਤੇ ਗਏ ਨੇ, ਡਾਕਟਰ ਸੁਖਵਿੰਦਰ ਸੁੱਖੀ ਉਹਨਾਂ ਦੇ ਵਿੱਚ ਸ਼ਾਮਲ ਹੋ ਗਏ ਨੇ। ਉਹਨਾਂ ਨੂੰ ਲੋਕ ਸਭਾ ਦੀ ਉਪ ਚੋਣ ਜਲੰਧਰ ਦੀ ਪਿਛਲੀ ਵਾਰ ਜਿਹੜੀ ਹੋਈ ਸੀ ਉਹ ਲੜਾਈ ਗਈ ਹੈ। ਹਾਲਾਂਕਿ ਉੱਥੋਂ ਅਟਵਾਲ ਸਾਹਿਬ ਦੇ ਬੇਟੇ ਚੋਣ ਲੜ ਰਹੇ ਸੀ ਭਾਜਪਾ ਵੱਲੋਂ। ਅਕਾਲੀ ਦਲ ਦੇ ਉਮੀਦਵਾਰ, ਉਹ ਤੋਂ ਪਹਿਲਾਂ ਉਹ ਵਿਧਾਇਕ ਨੇ ਦੋ ਵਾਰ। ਹੁਣ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਪੇਸ਼ੇ ਵਜੋਂ ਡਾਕਟਰ ਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਪਤਾ ਨਹੀਂ ਕੀ ਸੰਕੇਤ ਦੇਣਾ ਚਾਹੁੰਦੇ ਨੇ। ਹਾਲਾਂਕਿ 92 ਵਿਧਾਇਕ ਪਾਰਟੀ ਦੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਜਿੱਤੇ ਸੀ, ਜਿਹਦੇ ਵਿੱਚੋਂ ਹੁਣ ਦੋ ਵਿਧਾਇਕ ਨੇ ਜਿਹੜੇ ਉਹ ਐਮਪੀ ਬਣ ਚੁੱਕੇ ਨੇ। ਇੱਕ ਵਿਧਾਇਕ ਨਵਾਂ ਹੈ ਜਿਹੜਾ ਉਹ ਪਾਰਟੀ ਦੇ ਵਿੱਚ, ਮਹਿੰਦਰ ਭਗਤ। ਉਪ ਚੋਣ ਜਲੰਧਰ ਦੀ ਉਪ ਚੋਣ ਮਹਿੰਦਰ ਭਗਤ ਹੋਰਾਂ ਨੇ ਜਿੱਤੀ ਹੈ। ਉੱਥੇ ਕੀ ਕੁਛ ਨਹੀਂ ਹੋਇਆ, ਕਿੰਨੇ ਐਲੀਗੇਸ਼ਨ ਲੱਗੇ ਨੇ ਪਾਰਟੀ ਦੇ ਉੱਤੇ। ਜਲੰਧਰ ਉਪ ਚੋਣ ਵਿੱਚ ਸਤੀਸ਼ ਅੰਗੁਰਾਲ ਵੱਲੋਂ ਅਸਤੀਫਾ ਦਿੱਤੇ ਜਾਣ ਤੋਂ ਬਾਅਦ ਜਿਹੜੀ ਖਾਲੀ ਹੋਈ ਸੀ, ਉੱਥੇ ਮਹਿੰਦਰ ਭਗਤ ਨੂੰ ਜਿਤਾਇਆ ਆਮ ਆਦਮੀ ਪਾਰਟੀ ਨੇ, ਔਰ ਕਿਹੜੇ ਹਾਲਾਤਾਂ ਵਿੱਚ ਜਿਤਾਇਆ, ਕੀ ਕੁਛ ਐਲੀਗੇਸ਼ਨਸ ਲੱਗੇ ਨੇ, ਉਹ ਤੁਸੀਂ ਸਾਰੇ ਜਾਣਦੇ ਹੋ। ਹੁਣ ਸਮਝ ਨਹੀਂ ਆਉਂਦੀ ਦੋਸਤੋ ਕਿ ਇਹ ਵਰਤਾਰਾ ਵਰਤ ਕਿਉਂ ਰਿਹਾ ਹੈ। ਵਾਰ-ਵਾਰ ਇੱਕ ਪਾਰਟੀ ਛੱਡ ਕੇ ਦੂਜੀ ਵਿੱਚ ਸ਼ਾਮਲ ਹੋਣਾ ਤੇ ਫਿਰ ਉਪ ਚੋਣ ਹੋਣੀ, ਫਿਰ ਲੋਕਾਂ ਨੂੰ ਘਸਾਉਣਾ, ਫਿਰ ਪੈਸੇ ਦੀ ਦੁਰਵਰਤੋਂ, ਸਰਕਾਰੀ ਮਸ਼ੀਨਰੀ ਦੀ ਵੱਸ ਹੋ ਜਾਣੀ, ਡੈਮੋਕ੍ਰੇਸੀ ਨੂੰ ਇੱਕ ਤਰ੍ਹਾਂ ਨਾਲ ਦੋਹਾਂ ਪਾਰਟੀਆਂ ਵੱਲੋਂ ਖਿੱਚ ਖਿੱਚ ਕੇ, ਖਿੱਚ ਖਿੱਚ ਕੇ ਬਿਲਕੁਲ ਕਮਜ਼ੋਰ ਕਰਨ ਦੇ ਯਤਨ। ਉਪ ਚੋਣ ਲੋਕਤੰਤਰ ਦਾ ਕੋਈ ਸਾਰਥਕ ਨਤੀਜਾ ਸਿੱਧ ਨਹੀਂ ਹੁੰਦੀ। ਉਪ ਚੋਣ ਜਿਹੜੀ ਹੁੰਦੀ ਹੈ, ਹਮੇਸ਼ਾ ਰੂਲਿੰਗ ਪਾਰਟੀ ਦੇ ਹੱਕ ਵਿੱਚ ਹੁੰਦੀ ਹੈ। ਉਹ ਗੱਲ ਅਲੱਗ ਹੈ ਕਿ ਇਹ ਐਲੀਗੇਸ਼ਨ ਆਪਣੇ ਆਪ ਵਿੱਚ ਮਹੱਤਤਾ ਰੱਖਦੇ ਨੇ ਕਿ ਕੈਪਟਨ ਅਮਰਿੰਦਰ ਤੇ ਪ੍ਰਕਾਸ਼ ਸਿੰਘ ਬਾਦਲ ਨੇ ਦੋ ਉਪ ਚੋਣਾਂ ਇੱਕ ਦੂਜੇ ਦੇ ਐਡਜਸਟਮੈਂਟ ਨਾਲ ਲੜੀਆਂ। ਇੱਕ ਨੂੰ ਰਵਿੰਦਰ ਸਿੰਘ ਆਂਵਲਾਵਾਲੀ ਜਲਾਲਾਬਾਦ ਛੱਡੀ ਤੇ ਇੱਧਰ ਮਨਪ੍ਰੀਤ ਸਿੰਘ ਇਆਲੀ ਨੂੰ ਛੱਡੀ ਤੇ ਉਹ ਜਿੱਤੇ। ਹਾਲਾਂਕਿ ਇਹ ਗੱਲ ਆਫ the record, ਇਹ ਗੱਲ ਕਥਿਤ ਤੌਰ ਤੇ ਆਖੀ ਜਾ ਸਕਦੀ ਹੈ, ਪਰ ਇਹ ਵੀ ਹੋਇਆ ਹੁਣ ਉਪ ਚੋਣ ਮੁੱਖ ਮੰਤਰੀ ਸਾਹਿਬ ਨੇ ਜਲੰਧਰ ਜਿੱਤਣ ਵਾਸਤੇ ਜਲੰਧਰ ਡੇਰੇ ਲਾਏ, ਹੁਣ ਬਰਨਾਲੇ ਦੀ ਆ ਗਈ। ਕੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਬਰਨਾਲਾ 'ਚ ਡੇਰੇ ਲਾਉਣਗੇ? ਕੀ ਆਪਣੇ ਡੇਰੇ ਜਲੰਧਰ ਹੀ ਰੱਖਣਗੇ? ਕਿਹਾ ਸੀ ਕਿ ਮੈਂ ਜਲੰਧਰ ਵਿੱਚ ਪੱਕਾ ਰਵਾਂਗਾ। ਕੀ ਡੇਰਾ ਬਾਬਾ ਨਾਨਕ ਜਾਣਗੇ? ਕੀ ਮੁੱਖ ਮੰਤਰੀ ਸਾਹਿਬ ਜਿਹੜੀਆਂ ਬਾਕੀ ਖਾਲੀ ਸੀਟਾਂ ਨੇ, ਕੀ ਉੱਥੇ ਜਾਣਗੇ, ਚੱਬੇਵਾਲ ਜਾਣਗੇ? ਕੀ ਮੁੱਖ ਮੰਤਰੀ ਸਾਹਿਬ ਡਾਕਟਰ ਸੁਖਵਿੰਦਰ ਸੁੱਖੀ ਦੀ ਜਿਹੜੀ ਜੱਦੀ ਸੀਟ ਹੈ, ਜਿੱਥੋਂ ਦੋ ਵਾਰ ਐਮਐਲਏ ਰਹੇ ਨੇ, ਕੀ ਉਹ ਬੰਗਾ ਜਾਣਗੇ? ਇਹ ਸਵਾਲ ਆਪਣੇ ਆਪ ਵਿੱਚ ਬਹੁਤ ਅਤਿ ਅਹਿਮ ਨੇ ਕਿ ਪੰਜਾਬ ਦੇ ਲੋਕਾਂ ਦੀ ਵਾਰ-ਵਾਰ ਜ਼ਮੀਰ ਦੀ ਪਰਖ ਕਿਸ ਹਿਸਾਬ ਨਾਲ ਕੀਤੀ ਜਾਂਦੀ ਹੈ। ਸੱਤਾ ਭਾਰੂ ਤੇ ਹੋ ਜਾਂਦੀ ਹੈ ਉਪ ਚੋਣਾਂ ਵਿੱਚ, ਜਿੱਤ ਵੀ ਜਾਂਦੀ ਹੈ, ਜਦੋਂ ਬਿਨਾਂ ਲੋੜ ਤੋਂ ਬਹੁਤ ਸਾਰੇ ਐਮਐਲਏ ਆਪਣੇ ਨੇ, ਜਿਨ੍ਹਾਂ ਦੀਆਂ ਨਾਰਾਜ਼ਗੀਆਂ ਨੇ, ਜਿਨ੍ਹਾਂ ਦੇ ਦੁੱਖ ਨੇ, ਜਿਨ੍ਹਾਂ ਦੇ ਹਲਕਿਆਂ ਦੇ ਕੰਮ ਨਹੀਂ ਹੋ ਰਹੇ, ਜੇ ਆਪਾਂ ਉਹਨਾਂ ਨੂੰ ਹੀ, ਉਹਨਾਂ ਦੇ ਕੰਮ ਕੀਤੇ ਜਾਂਦੇ, ਉਹਨਾਂ ਨੂੰ ਹੀ ਖੁਸ਼ ਕਰ ਲਿਆ ਜਾਂਦਾ ਤਾਂ ਹੋ ਸਕਦਾ ਹੈ ਕਿ ਆਪਾਂ ਨੂੰ ਹੋਰ ਵਿਧਾਇਕਾਂ ਦੀ ਲੋੜ ਨਹੀਂ ਪੈਂਦੀ। ਔਰ ਇੱਥੇ ਕਿਤੇ ਵੀ ਦੂਰ ਅੰਦੇਸ਼ੀ ਨਜ਼ਰ ਨਹੀਂ ਆਉਂਦੀ ਸਰਕਾਰਾਂ ਦੀ ਕਿ ਆਪਣੇ ਕੋਲ ਇੰਨੇ ਵਿਧਾਇਕ ਹੋਣ ਦੇ ਬਾਵਜੂਦ ਵੀ ਸਾਨੂੰ ਦੂਸਰੀਆਂ ਪਾਰਟੀਆਂ ਦੇ ਵਿਧਾਇਕ ਸ਼ਾਮਲ ਕਰਕੇ ਉਪ ਚੋਣਾਂ ਵਰਗਾ ਇੱਕ ਉਲਝਣ ਭਰਿਆ ਖਤਰਾ ਜਿਹੜਾ ਉਹ ਅਸੀਂ ਸਹੇੜਦੇ ਹਾਂ ਤੇ ਲੋਕਾਂ ਤੋਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਵਾਉਂਦੇ ਹਾਂ। ਪਿਆਰੇ ਦੋਸਤੋ, ਉਪ ਚੋਣਾਂ ਫਿਰ ਤੋਂ ਪੰਜਾਬ ਦੇ ਮਾਹੌਲ ਨੂੰ ਇੱਕ ਤਰ੍ਹਾਂ ਨਾਲ, ਖੁਸ਼ਗਵਾਰ ਮਾਹੌਲ ਨੂੰ ਇੱਕ ਤਰ੍ਹਾਂ ਨਾਲ ਕੁੜੱਤਣ ਭਰੇ ਮਾਹੌਲ ਵਿੱਚ ਬਦਲਣਗੀਆਂ। ਉਪ ਚੋਣਾਂ ਆ ਰਹੀਆਂ ਨੇ ਤੇ ਵਾਰ-ਵਾਰ ਸਵਾਲ ਵੀ ਖੜ੍ਹੇ ਹੁੰਦੇ ਨੇ, ਜਿਹੜੀਆਂ ਗਲਤੀਆਂ ਬਾਦਲਾਂ ਨੇ ਕੀਤੀਆਂ, ਜਿਹੜੀਆਂ ਗਲਤੀਆਂ ਕਾਂਗਰਸ ਕਰਦੀ ਰਹੀ ਹੈ, ਤੇ ਉਹੀ ਮੁੱਖ ਮੰਤਰੀ ਪੰਜਾਬ ਤੇ ਉਹਨਾਂ ਦੀ ਪਾਰਟੀ ਅੱਜ ਪੰਜਾਬ ਵਿੱਚ ਉਪ ਚੋਣਾਂ ਲਈ ਵਾਰ-ਵਾਰ ਦੂਸਰੀਆਂ ਪਾਰਟੀਆਂ ਦੇ ਐਮਐਲਏਆਂ ਨੂੰ ਲਿਆ ਕੇ ਜਾਂ ਲੜਾ ਕੇ। ਇੱਕ ਵੇਲਾ ਮੇਰੇ ਯਾਦ ਹੈ, ਜਦੋਂ ਮੋਗਾ ਦੀ ਉਪ ਚੋਣ ਹੋਈ ਸੀ, ਬਹੁਤ ਸਾਰੇ ਅਕਾਲੀ ਆਗੂਆਂ ਦਾ ਬਿਆਨ ਆਇਆ ਸੀ ਕਿ ਜਿਹੜੀ ਮੋਗਾ ਉਪ ਚੋਣ ਆ, ਇਹਨੇ ਸ਼੍ਰੋਮਣੀ ਅਕਾਲੀ ਦਲ ਦੀ ਬੱਸ ਕਰਾ ਦਿੱਤੀ। ਹੁਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਹੋਰ ਆਗੂ ਕਹਿੰਦੇ ਨੇ ਕਿ ਅਸੀਂ ਉਪ ਚੋਣ ਦਾ ਖਤਰਾ ਨਹੀਂ ਸਹੇੜਨਾ। ਦੂਸਰੀਆਂ ਪਾਰਟੀਆਂ ਦੇ ਐਮਐਲਏ ਸ਼ਾਮਲ ਕਰ ਲਏ, ਉਪ ਚੋਣਾਂ ਹੋ ਗਈਆਂ, ਜਿੱਤ ਲਈਆਂ, ਸਾਰਾ ਕੁਝ ਹੋ ਗਿਆ, ਪਰ ਉਸ ਤੋਂ ਬਾਅਦ ਅਗਲੀ ਸਰਕਾਰ ਕਿਹਦੀ ਬਣੀ? ਕਾਂਗਰਸ ਪਾਰਟੀ ਦੀ। ਕੀ ਹੋਇਆ? ਕਾਂਗਰਸ ਨੇ ਜਿੱਤੀਆਂ ਤੇ ਉਸ ਤੋਂ ਬਾਅਦ ਅਗਲੀ ਸਰਕਾਰ ਕਿਹਦੀ ਬਣੀ? ਆਮ ਆਦਮੀ ਪਾਰਟੀ ਦੀ। ਉਪ ਚੋਣਾਂ ਕੋਈ ਫਤਵਾ ਨਹੀਂ ਹੁੰਦਾ, ਉਪ ਚੋਣਾਂ ਕੋਈ ਡੈਮੋਕ੍ਰੇਸੀ ਦਾ ਕੋਈ ਪਲੱਸ ਪੁਆਇੰਟ ਨਹੀਂ ਹੁੰਦਾ, ਪਰ ਉਪ ਚੋਣਾਂ ਕਰਾਉਣ ਦਾ ਖਤਰਾ ਵਾਰ-ਵਾਰ ਸਹੇੜਨਾ ਇਹ ਪੰਜਾਬੀਆਂ ਦੀ ਸਮਝ ਤੋਂ ਬਾਹਰ ਦੀ ਕਹਾਣੀ ਆ। ਪਰ ਇਹ ਖਤਰਾ ਸਹੇੜਿਆ ਜਾ ਰਿਹਾ ਹੈ ਤੇ ਉਪ ਚੋਣਾਂ ਆ ਰਹੀਆਂ ਨੇ। ਜਿੱਥੇ ਚਾਰ ਉਪ ਚੋਣਾਂ ਉਹ ਆ ਰਹੀਆਂ ਨੇ, ਉੱਥੇ ਬੰਗਾ ਦੀ ਉਪ ਚੋਣ ਵੀ ਟੈਕਨੀਕਲੀ ਜੇ ਅਸੀਂ ਬਹੁਤ ਸਾਰੇ ਪੱਖਾਂ ਤੋਂ ਵੇਖਦੇ ਹਾਂ ਤਾਂ ਉਹ ਨਾਲ ਹੀ ਆ ਸਕਦੀ ਹੈ ਇਹਨਾਂ ਚੋਣਾਂ ਦੇ, ਕਿਉਂਕਿ ਉਹਨਾਂ ਦਾ ਐਲਾਨ ਨਹੀਂ ਹੋਇਆ ਹਲੇ। ਤੇ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਮੈਨੂੰ ਲੱਗਦਾ ਹੈ ਕਿ ਇਹ ਰਿਜ਼ਾਈਨ ਕਰਨਗੇ ਤੇ ਬੰਗਾ ਦੀ ਉਪ ਚੋਣ ਵੀ ਆਵੇਗੀ। ਤੇ ਜੇ ਕਿਸੇ ਕੋਲ ਇਹਨਾਂ ਗੱਲਾਂ ਦਾ ਜਵਾਬ ਹੋਇਆ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜ਼ਰੂਰ ਤੁਸੀਂ ਇਹ ਗੱਲ ਸ਼ੇਅਰ ਕਰਨੀ Awaaz E Khalak ਨਾਲ ਕਿ ਲੋਕ ਕੀ ਸੋਚਦੇ ਨੇ ਉਪ ਚੋਣਾਂ ਬਾਰੇ। ਤੁਸੀਂ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ। ਸਾਡੇ ਇਸ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਾਥ ਸਹਿਯੋਗ ਦੇਣਾ, ਦੇਖਦੇ ਰਹਿਣਾ, ਭੁੱਲਣਾ ਨਹੀਂ Awaaz E Khalak। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਵਾਲੀਪੁਰ। ਧੰਨਵਾਦ, ਸਤਿ ਸ਼੍ਰੀ ਅਕਾਲ।